ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ। ਬੀਤੇ ਦਿਨੀ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਤੁਹਾਨੂੰ ਕਿਹਾ ਸੀਗਾ ਕਿ ਭਈ ਕੈਨੇਡਾ ਹੁਣ ਜਿਹੜੇ ਵਰਕ ਪਰਮਿਟ ਤੇ ਜਾ ਰਹੇ ਨੇ, ਉਹਨਾਂ ਦਾ ਵੀ ਇੰਟਰਵਿਊ ਕਰ ਰਿਹਾ ਹੈ ਤੇ ਬਕਾਇਦਾ ਤੌਰ ਤੇ ਉਹਨਾਂ ਨੂੰ ਇੱਕ ਲੈਟਰ ਇਸ਼ੂ ਹੋ ਰਿਹਾ ਹੈ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਭਈ ਜਦੋਂ ਤੁਹਾਡੀ ਪੋਰਟ ਆਫ ਐਂਟਰੀ ਹੋਵੇਗੀ ਕੈਨੇਡਾ ਵਿੱਚ, ਜਦੋਂ ਤੁਸੀਂ ਉਤਰੋਗੇ ਤਾਂ ਐਗਜ਼ਿਟ ਲੈਣ ਤੋਂ ਪਹਿਲਾਂ ਤੁਹਾਡਾ ਇੰਟਰਵਿਊ ਵੀਜ਼ਾ ਆਫੀਸਰ ਲਵੇਗਾ। ਜੇਕਰ ਤੁਸੀਂ ਉਹ ਇੰਟਰਵਿਊ ਕਲੀਅਰ ਕਰਦੇ ਹੋ ਤਾਂ ਹੀ ਤੁਹਾਨੂੰ ਵਰਕ ਪਰਮਿਟ ਜਿਹੜਾ ਹੈ ਉਹ ਇਸ਼ੂ ਕੀਤਾ ਜਾਏਗਾ, ਨਹੀਂ ਤਾਂ ਤੁਸੀਂ ਕੈਨੇਡਾ ਦੇ ਵਿੱਚ ਐਲੀਜੀਬਲ ਨਹੀਂ ਹੋਗੇ ਕੰਮ ਕਰਨ ਦੇ ਲਈ ਤੇ ਤੁਹਾਨੂੰ ਵਾਪਸ ਵੀ ਭੇਜਿਆ ਜਾ ਸਕਦਾ ਹੈਗਾ। ਉਹ ਲੈਟਰ ਮੈਂ ਤੁਹਾਨੂੰ ਪਿਛਲੇ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀਗਾ ਤੇ ਅੱਜ ਵੀ ਸਕਰੀਨ ਦੇ ਉੱਤੇ ਤੁਹਾਨੂੰ ਮੈਂ ਉਹ ਲੈਟਰ ਦਿਖਾ ਦੇਵਾਂਗਾ ਤੇ ਨਾਲ ਦੀ ਨਾਲ ਹੀ ਆਈ ਬਟਨ ਦੇ ਵਿੱਚ ਉਹ ਪੁਰਾਣੀ ਵੀਡੀਓ ਆਪਣੀ ਦੇ ਦਾਂਗਾ ਤੁਹਾਨੂੰ, ਜਿਹਦੇ ਵਿੱਚ ਮੈਂ ਹਰ ਗੱਲ ਕਲੀਅਰ ਕੀਤੀ ਸੀਗੀ ਤੁਹਾਨੂੰ। ਅੱਜ ਉਹਨਾਂ ਦੀ ਸਟੋਰੀ ਬਾਰੇ ਡਿਸਕਸ ਕਰਾਂਗੇ। ਬੱਚਾ ਉੱਥੇ ਪਹੁੰਚ ਗਿਆ ਹੈ, ਉਹਦਾ ਇੰਟਰਵਿਊ ਕਲੀਅਰ ਹੋ ਗਿਆ ਹੈ, ਕਿਸ ਤਰ੍ਹਾਂ ਦੇ ਉਹਨੂੰ ਕੁਐਸਚਨ ਕੀਤੇ ਗਏ ਸੀਗੇ ਤੇ ਉਹਨਾਂ ਦਾ ਆਨਸਰ ਕਿਸ ਤਰੀਕੇ ਨਾਲ ਉਹਨੇ ਕੀਤਾ ਤਾਂ ਕਿ ਉਹਦਾ ਇੰਟਰਵਿਊ ਕਲੀਅਰ ਹੋ ਗਿਆ। ਮੇਰੇ ਤੋਂ ਇੰਟਰਵਿਊ ਦੀ ਤਿਆਰੀ ਕਰਕੇ ਉਹ ਬੱਚਾ ਗਿਆ ਸੀਗਾ ਤੇ ਉਹ ਬੱਚਾ ਹੁਣ ਕੈਨੇਡਾ ਦੇ ਇਨਸਾਈਡ ਹੈ, ਯਾਨੀ ਕੈਨੇਡਾ ਦੇ ਵਿੱਚ ਇੰਟਰ ਹੋ ਚੁੱਕਾ ਹੈਗਾ, ਉਹਦਾ ਇੰਟਰਵਿਊ ਵੀ ਕਲੀਅਰ ਹੋ ਗਿਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਬੀਤੇ ਦਿਨੀ ਤੁਹਾਡੇ ਨਾਲ ਵਰਕ ਪਰਮਿਟ ਦੇ ਇੰਟਰਵਿਊ ਨੂੰ ਲੈ ਕੇ ਡਿਸਕਸ਼ਨ ਕੀਤਾ ਸੀਗਾ ਕਿ ਭਈ ਵਰਕ ਪਰਮਿਟ ਨੂੰ ਲੈ ਕੇ ਇੰਟਰਵਿਊ ਬੱਚਿਆਂ ਨੂੰ ਆ ਰਹੇ ਨੇ। ਉਹਦੇ ਵਿੱਚ ਇੱਕ ਲੈਟਰ ਸ਼ੇਅਰ ਕੀਤਾ ਸੀਗਾ, ਉਹ ਲੈਟਰ ਤੁਸੀਂ ਹੁਣ ਵੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਹ ਲੈਟਰ ਮੈਂ ਉਦੋਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਸਿਕਿਉਰਿਟੀ ਪਰਪਸ ਤੋਂ ਉਸ ਬੱਚੇ ਦਾ ਨਾਮ, ਐਡਰੈਸ, ਉਹਨਾਂ ਦੀ ਕੰਪਨੀ ਦਾ ਨਾਮ, ਡਿਟੇਲਸ ਜਿਹੜੀ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਕੀ ਹੈ ਕਿ ਉਹਨੂੰ ਇਨਸਿਕਿਉਰਿਟੀ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ ਜਾਂ ਕੋਈ ਕੰਸਰਨ ਕੱਲ੍ਹ ਨੂੰ ਹੋ ਜੇ, ਤੇ ਮੈਂ ਨਹੀਂ ਕਿ ਚਾਹੁੰਦਾ ਕਿ ਉਸ ਬੱਚੇ ਦੇ ਨਾਲ ਕੋਈ ਪ੍ਰੋਬਲਮ ਹੋਵੇ। ਬਟ ਜੇ ਕਿਸੇ ਨੂੰ ਪਰਸਨਲ ਕੋਈ ਕੁਐਸਚਨ ਆ ਤਾਂ ਉਹ ਮੈਨੂੰ ਡੀਐਮ ਕਰ ਸਕਦਾ ਹੈਗਾ। ਹੁਣ ਦੇਖੋ ਜੀ, ਇਸ ਬੱਚੇ ਨੂੰ ਇੰਟਰਵਿਊ ਆਇਆ ਸੀ, ਇੰਟਰਵਿਊ ਸੀਗਾ ਇਹਦਾ ਕਿ ਭਾਈ ਤੁਸੀਂ ਕੈਨੇਡਾ ਦੇ ਵਿੱਚ ਜਦੋਂ ਇੰਟਰ ਕਰਨਾ ਹੈ ਤਾਂ ਤੁਹਾਡਾ ਸਭ ਤੋਂ ਪਹਿਲਾਂ ਵੀਜ਼ਾ ਆਫੀਸਰ ਇੰਟਰਵਿਊ ਕਰੇਗਾ ਜਾਂ ਉੱਥੇ ਜਿਹੜਾ ਇਮੀਗ੍ਰੇਸ਼ਨ ਦਾ ਆਫੀਸਰ ਹੋਵੇਗਾ ਇੰਟਰਵਿਊ ਕਰੇਗਾ, ਉਸ ਤੋਂ ਬਾਅਦ ਹੀ ਤੁਹਾਨੂੰ ਐਂਟਰੀ ਦੇਵਾਂਗੇ। ਬੱਚਾ ਜਦੋਂ ਲੈਂਡ ਕਰਦਾ, ਏਅਰ ਕੈਨੇਡਾ ਦੀ ਇਹਨਾਂ ਦੀ ਫਲਾਈਟ ਸੀਗੀ ਤੇ ਜਦੋਂ ਇੱਥੋਂ ਉਹ ਜਾਣ ਲੱਗੇ ਉਦੋਂ ਵੀ ਉਹਨਾਂ ਤੋਂ ਏਅਰ ਕੈਨੇਡਾ ਦੇ ਅਧਿਕਾਰੀਆਂ ਨੇ ਕੁਐਸਚਨ ਕੀਤੇ ਸੀਗੇ। ਉਹਦੇ ਵਿੱਚ ਇਹ ਕੁਐਸਚਨ ਕੀਤਾ ਸੀਗਾ ਕਿ ਭਾਈ ਐਲ ਐਮ I A ਤੁਹਾਨੂੰ ਕਿੰਨੇ ਪੈਸੇ ਦੀ ਮਿਲੀ ਹੈ, ਠੀਕ ਹੈ। ਉਸ ਤੋਂ ਇਲਾਵਾ ਹੋਰ ਉਹਦੀ ਪਰਸਨਲ ਪ੍ਰੋਫਾਈਲ ਨੂੰ ਲੈ ਕੇ ਕੁਐਸਚਨ ਕੀਤੇ ਗਏ ਸੀਗੇ। ਚਲੋ ਹੁਣ ਚਲੋ ਇੱਧਰ ਤੇ ਨਾਰਮਲ ਕੁਐਸਚਨਿੰਗ ਹੋਈ ਸੀ, ਬਹੁਤੀ ਜ਼ਿਆਦਾ ਨਹੀਂ ਹੋਈ, ਪਰ ਜੋ ਉੱਧਰ ਬੱਚਾ ਪਹੁੰਚਾ ਤਾਂ ਸਭ ਤੋਂ ਪਹਿਲਾਂ ਉਹਨੂੰ ਰੋਕਿਆ ਗਿਆ। ਉਹਦਾ ਇੰਟਰਵਿਊ ਜਿਹੜਾ ਹੈ ਉਹ ਪਹਿਲਾਂ ਹੀ ਕੰਡਕਟ ਸੀਗਾ ਕਿ ਭਈ ਜਦੋਂ ਉਹਨੇ ਜਾਣਾ ਤੇ ਇੰਟਰਵਿਊ ਉਹਦਾ ਕਰਨਾ ਹੈ। ਉਹਨੂੰ ਇੱਕ ਅਲੱਗ ਰੂਮ ਦੇ ਵਿੱਚ ਲਿਜਾਇਆ ਗਿਆ, ਉੱਥੇ ਉਹਦਾ ਇੰਟਰਵਿਊ ਕੀਤਾ ਜਾਂਦਾ ਹੈ। ਉਹਦੇ ਵਿੱਚ ਉਹਨੂੰ ਕਈ ਕੁਐਸਚਨ ਅਜਿਹੇ ਪੁੱਛੇ ਜਾਂਦੇ ਨੇ ਜੋ ਤੁਹਾਨੂੰ ਸਭ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਕਿ ਭਈ ਤੁਹਾਨੂੰ ਇਹ ਜੌਬ ਕਿੱਦਾਂ ਮਿਲੀ, ਜਿਹੜੀ ਜੌਬ ਵਾਸਤੇ ਤੁਸੀਂ ਸਿਲੈਕਟ ਹੋਏ ਹੋ, ਉਹਦਾ ਉਹਦਾ ਵੈਲਡਿੰਗ ਦੀ ਉਹਦੀ ਜੌਬ ਸੀਗੀ, ਵੈਲਡਰ ਦਾ ਉਹਦਾ ਕਹਿ ਸਕਦੇ ਕਿ Experience ਸੀਗਾ ਇੰਡੀਆ ਦਾ। ਤੁਹਾਡਾ ਇੰਡੀਆ ਵਿੱਚ Experience ਕਿੰਨਾ ਹੈ? ਤੁਹਾਨੂੰ ਇਹ ਵੈਲਡਰ ਦੀ ਜੌਬ ਕਿਵੇਂ ਮਿਲੀ ਕੈਨੇਡਾ ਦੇ ਵਿੱਚ? ਜਿੰਨੇ ਤੁਹਾਨੂੰ ਜੌਬ ਆਫਰ ਦਿੱਤਾ ਹੈ, ਉਹਨੇ ਕਿੰਨੇ ਪੈਸੇ ਲਏ ਜਾਂ ਐਲ ਐਮ I A ਦੇ ਤੁਸੀਂ ਕਿੰਨੇ ਪੈਸੇ ਖਰਚ ਕੀਤੇ ਹੈ? ਲਾਇਰ ਦੀ ਫੀਸ ਤੁਸੀਂ ਕਿੰਨੀ ਦਿੱਤੀ ਹੈ? ਕੱਲਾ ਕੱਲਾ ਕੁਐਸਚਨ ਹੋਇਆ ਉਹਨਾਂ ਤੋਂ। ਇੱਥੇ ਤੁਹਾਡੀਆਂ ਰਿਸਪੌਂਸਿਬਿਲਿਟੀਆਂ ਕੀ ਹੋਣਗੀਆਂ? ਤੇ ਕੈਨੇਡਾ ਵਿੱਚ ਵੀ ਕਈ Experience ਲੈ ਕੇ ਬੈਠੇ ਆ, ਉਹਨਾਂ ਨੂੰ ਕਿਉਂ ਨਹੀਂ ਹਾਇਰ ਕੀਤਾ ਤੁਹਾਡੇ EMPLOYER ਨੇ ਤੇ ਤੁਹਾਨੂੰ ਹੀ ਕਿਉਂ ਹਾਇਰ ਕੀਤਾ? ਚਲੋ ਜੀ, ਹੁਣ ਇੱਕ ਇੱਕ ਕਰਕੇ ਆਪਾਂ ਸਵਾਲਾਂ ਦਾ ਜਿਹੜਾ ਬੱਚੇ ਨੇ ਜਵਾਬ ਦਿੱਤਾ ਉਸ ਤੇ ਆਉਂਦੇ ਹਾਂ। ਸਭ ਤੋਂ ਪਹਿਲਾਂ ਕਿ ਐਲ ਐਮ I A ਤੁਸੀਂ ਕਿੰਨੇ ਦੀ ਲਈ? ਤਾਂ ਐਲ ਐਮ I A ਬਈ ਫ੍ਰੀ ਆਫ ਕਾਸਟ ਆਉਂਦੀ ਹੈ, ਇਹਦਾ ਕੋਈ ਪੈਸਾ ਨਹੀਂ ਲੱਗਦਾ। ਜਿਹੜਾ ਹਜ਼ਾਰ ਡਾਲਰ ਇਹਦਾ ਖਰਚਾ ਆਉਂਦਾ ਹੈ, ਉਹ ਵੀ EMPLOYER ਦਿੰਦਾ ਹੈ। ਸੋ ਉਹਨਾਂ ਨੇ ਕਿਹਾ ਕਿ ਜੀ ਕੋਈ ਪੈਸਾ ਨਹੀਂ ਲੱਗਾ ਐਲ ਐਮ I A ਦੇ ਉੱਤੇ। ਉਸ ਤੋਂ ਬਾਅਦ ਤੁਹਾਡੇ ਲਾਇਰ ਨੇ ਕਿੰਨਾ ਚਾਰਜ ਕੀਤਾ? ਹਰ ਇੱਕ ਲਾਇਰ ਦੀ ਆਪਣੀ ਸਟੈਂਡਰਡ ਫੀਸ ਹੁੰਦੀ ਹੈ ਕਿ ਉਹਨੇ ਕਿੰਨੇ ਚਾਰਜ ਕਰਨੇ, ਕਿੰਨੇ ਨਹੀਂ ਕਰਨੇ, ਕਿੰਨੇ ਐਮਬੈਸੀ ਫੀਸ ਲੱਗਣੀ। ਇਸ ਬੱਚੇ ਨੂੰ ਆਪਾਂ ਪ੍ਰਿਪਰੇਸ਼ਨ ਕਰਾਈ ਸੀ, ਇਹਨਾਂ ਨੇ ਇਨਕਲੂਡਡ ਐਮਬੈਸੀ ਫੀਸ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਦੱਸਿਆ, ਜੋ ਵੀ ਸਿਕਿਉਰਿਟੀ ਪਰਪਸ ਤੋਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਪਰ ਐਕਚੁਅਲ ਦੇ ਵਿੱਚ ਉਹਨਾਂ ਨੇ ਇੱਕ ਸਰਟਨ ਅਮਾਉਂਟ ਦੱਸਿਆ। ਜਿਹੜਾ ਉੱਥੇ ਇਮੀਗ੍ਰੇਸ਼ਨ ਆਫੀਸਰ ਸੀ, ਉਹ ਪੂਰੀ ਤਰ੍ਹਾਂ ਸੰਤੁਸ਼ਟ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਕੁਐਸਚਨ ਹੋਇਆ ਕਿ ਭਈ ਤੁਹਾਨੂੰ ਇਹ ਇਸ ਫੀਲਡ ਦਾ ਕਿੰਨਾ ਕੁ Knowledge ਹੈ, ਕਿੰਨਾ ਕੁ Experience ਹੈ? ਉਹਨਾਂ ਨੇ ਕਿਹਾ ਜੀ ਮੈਨੂੰ ਚਾਰ ਸਾਲ ਦਾ Experience ਹੈ ਇੰਡੀਆ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇੱਥੇ ਕਈ ਚਾਰ ਸਾਲ ਵਾਲੇ ਤੁਰੇ ਫਿਰਦੇ Experience ਲੈ ਕੇ, ਉਹਨਾਂ ਨੂੰ ਤੁਹਾਡੇ EMPLOYER ਨੇ ਕਿਉਂ ਨਹੀਂ ਹਾਇਰ ਕੀਤਾ, ਤੁਹਾਨੂੰ ਹੀ ਕਿਉਂ ਹਾਇਰ ਕੀਤਾ? ਤੇ ਉਹਨਾਂ ਨੇ ਕਿਹਾ ਜੀ ਉਹਨਾਂ ਨੇ ਮੇਰਾ ਇੰਟਰਵਿਊ ਕੀਤਾ ਸੀਗਾ, ਮੇਰੇ ਕੋਲੋਂ ਕੁਐਸਚਨ ਆਨਸਰ ਹੋਏ ਸੀਗੇ ਤੇ ਮੈਂ ਉਹਨਾਂ ਕੁਐਸਚਨ ਆਨਸਰ ਦਾ ਪ੍ਰੋਪਰ ਜਵਾਬ ਦਿੱਤਾ। Then ਉਹਨਾਂ ਨੇ ਮੇਰੇ ਤੋਂ ਕੁਝ ਡਾਕੂਮੈਂਟ ਮੰਗੇ ਸੀ, ਮੈਂ ਆਪਣੀ ਡਾਕੂਮੈਂਟੇਸ਼ਨ ਜਿਹੜੀ ਆ ਉਹਨਾਂ ਨੂੰ ਪ੍ਰੋਵਾਈਡ ਕੀਤੀ। Then ਉਹਨਾਂ ਨੇ ਮੈਨੂੰ ਹਾਇਰ ਕੀਤਾ, ਉਹਨਾਂ ਨੇ ਮੈਨੂੰ ਆਫਰ ਦਿੱਤਾ ਤੇ ਨੈਕਸਟ ਪ੍ਰੋਸੈਸ ਜਿਹੜਾ ਉਹ ਮੇਰੇ ਲਾਇਰ ਨੇ ਕੀਤਾ ਹੈਗਾ। ਉਸ ਤੋਂ ਬਾਅਦ ਇੱਕ ਕੁਐਸਚਨ ਕਿ ਭਈ ਹੋਰ ਹੋਇਆ ਸੀਗਾ, ਮੈਨੂੰ ਚੇਤਾ ਭੁੱਲ ਗਿਆ ਤੁਹਾਨੂੰ ਦੱਸਣ ਦਾ। ਇੱਕ ਕੁਐਸਚਨ ਹੋਰ ਆਇਆ ਕਿ ਭਈ ਤੁਸੀਂ ਕੀ ਕੈਨੇਡਾ ਦੇ ਵਿੱਚ ਕਿਸੇ ਨੂੰ ਹੋਰ ਨੂੰ ਜਾਣਦੇ ਹੋ ਜਾਂ ਫਿਰ ਤੁਸੀਂ ਕੈਨੇਡਾ ਦੇ ਵਿੱਚ ਕੀ ਸਟੇ ਪਰਮਾਨੈਂਟਲੀ ਕਰ ਜਾਓਗੇ? ਤੇ ਉਹਨਾਂ ਨੇ ਕਿਹਾ ਨਹੀਂ। ਜਾਂ ਉਹਨਾਂ ਤੁਹਾਡਾ ਕੀ ਪਲਾਨ ਹੈ ਇਸ ਤੋਂ ਬਾਅਦ? ਤਾਂ ਉਹਨਾਂ ਨੇ ਕਿਹਾ ਜੀ ਅਸੀਂ ਕੈਨੇਡਾ ਦੇ ਵਿੱਚ ਆਏ ਹਾਂ, ਇੱਕ ਇੰਟਰਨੈਸ਼ਨਲ ਐਕਸਪੋਜ਼ਰ ਤੋਂ ਬਾਅਦ, ਇੱਕ ਵਰਕ Experience ਤੋਂ ਬਾਅਦ ਜਿਹੜਾ ਉਹ ਮੈਂ ਵਾਪਸ ਆਪਣੀ ਕੰਟਰੀ ਜਾ ਕੇ ਤੇ Experience ਉੱਥੇ ਯੂਟਿਲਾਈਜ਼ ਕਰਨਾ ਹੈ ਤੇ ਐਕਸ ਵਾਈ ਜ਼ੈਡ ਮੇਰਾ ਇਹ ਫਿਊਚਰ ਪਲਾਨ ਹੈਗਾ। ਸੋ ਇਹ ਬੜੇ ਵਿਸਥਾਰ ਦੇ ਨਾਲ ਉਹਦਾ ਇੰਟਰਵਿਊ ਹੁੰਦਾ ਹੈ, ਬਹੁਤ ਕੁਐਸਚਨ ਪੁੱਛੇ ਜਾਂਦੇ ਨੇ ਤੇ ਉਸ ਬੱਚੇ ਦਾ ਇੰਟਰਵਿਊ ਕਲੀਅਰ ਹੋ ਗਿਆ। ਹੁਣ ਇੱਥੇ ਕਈ ਵਾਰੀ ਕੀ ਹੁੰਦਾ ਹੈ ਕਿ ਭਈ ਤੁਸੀਂ ਇਹਨਾਂ ਚੀਜ਼ਾਂ ਨੂੰ ਮਿਸ ਕਰ ਜਾਂਦੇ ਹੋ, ਤਾਂ ਕਰਕੇ ਤੁਹਾਡਾ ਇੰਟਰਵਿਊ ਜਿਹੜਾ ਉਹ ਨਹੀਂ ਕਲੀਅਰ ਹੋ ਪਾਉਂਦਾ ਜਾਂ ਤੁਸੀਂ ਸਹੀ ਢੰਗ ਦੇ ਨਾਲ ਚੀਜ਼ਾਂ ਦਾ ਆਨਸਰ ਨਹੀਂ ਕਰ ਸਕਦੇ। ਇੱਕ ਚੀਜ਼ ਧਿਆਨ ਰੱਖਿਓ, ਐਲ ਐਮ I A ਦਾ ਪੂਰਾ ਪ੍ਰੋਸੈਸ ਪੜ੍ਹ ਕੇ ਜਾਇਓ, ਜਾਂ ਮੈਂ ਉਹਦੇ ਉੱਤੇ ਇੱਕ ਵੀਡੀਓ ਹੋਰ ਬਣਾ ਦੂੰਗਾ ਕਿ ਐਲ ਐਮ I A ਦਾ ਪੂਰਾ ਪ੍ਰੋਸੈਸ ਕੀ ਹੁੰਦਾ ਹੈ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਹਾਡੇ EMPLOYER ਬਾਰੇ ਪਤਾ ਹੋਣਾ ਚਾਹੀਦਾ, ਤੁਹਾਡੇ ਇੰਡੀਆ ਦੇ EMPLOYER ਬਾਰੇ ਪਤਾ ਹੋਣਾ ਚਾਹੀਦਾ, ਤੁਹਾਨੂੰ ਆਪਣੇ ਕੁਲੀਗਸ ਬਾਰੇ ਪਤਾ ਹੋਣਾ ਚਾਹੀਦਾ, ਬਾਕੀ ਹੋਰ ਬਹੁਤ ਕੁਝ ਹੁੰਦਾ ਹੈ। ਸੋ ਪ੍ਰੋਪਰ ਤਿਆਰੀ ਦੇ ਨਾਲ ਜਾਇਆ ਕਰੋ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੀ ਵੀ ਮੁਸੀਬਤ ਜਾਂ ਪਰੇਸ਼ਾਨੀ ਜਿਹੜੀ ਉਹ ਕੈਨੇਡਾ ਦੇ ਵਿੱਚ ਲੈਂਡ ਹੋਣ ਸਮੇਂ ਨਾ ਆਵੇ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।